ਜੇ ਅਸੀਂ ਸਿੱਖ ਨਹੀਂ ਹਾਂ, ਜੇ ਅਸੀਂ ਸਿੱਖੀ ਤੋਂ ਮੁਨਕਰ ਹਾਂ, ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹਾਂ, ਗੁਰੂਆਂ ਤੋਂ ਮੁਨਕਰ ਹਾਂ, ਤਾਂ ਜੋ ਮਰਜ਼ੀ ਤੁਸੀਂ ਜਾਓ। ਜਿਹੜੇ ਉੱਥੇ ਜਾ ਰਹੇ ਆ, ਸਿੱਖੀ ਪਹਿਰਾਵੇ ਵਿੱਚ ਜਾ ਰਹੇ, ਉਹ ਸਿੱਖ ਨਹੀਂ ਹੈ। ਤੋ ਇਸ ਕਰਕੇ ਸਾਡਾ ਉਸ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਉਸ ਦੇ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ। ਸਾਡੀ ਉਸ ਦੇ ਨਾਲ ਕੋਈ ਕਿਸੇ ਕਿਸਮ ਦਾ ਰਿਲੇਸ਼ਨਸ਼ਿਪ ਐਸਟੈਬਲਿਸ਼ ਹੀ ਨਹੀਂ ਹੋ ਸਕਦਾ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਗੱਲ ਹੈਗੀ ਆ ਜਿਹੜਾ ਉੱਥੇ ਚੜ੍ਹਾਵਾ ਚੜ੍ਹਿਆ, ਰੌਲਾ ਹੈਗਾ ਪੈਸੇ ਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਪਹਿਲਾਂ ਇੱਕ ਟਰਸਟ ਸੀ, ਉਹ ਟਰਸਟ ਜਿਹੜਾ ਸੀ ਉਹ ਦਾਨ ਲੈ ਰਿਹਾ ਸੀ ਲੋਕਾਂ ਤੋਂ। ਉਹ ਟਰਸਟ ਨੂੰ ਭੰਗ ਕਰਕੇ ਮੋਦੀ ਸਾਹਿਬ ਨੇ ਦੂਜਾ ਟਰਸਟ ਬਣਾਤਾ। ਉਹ ਮਤਲਬ ਉਸ ਟਰਸਟ ਦੇ ਜਿਹੜੇ ਸ਼ੰਕਰਾਚਾਰੀਆ ਜੀ ਹੈ ਨਾ, ਕਿੰਨੇ ਵੱਡੇ ਵਿਦਵਾਨ ਹੋਣ, ਪਰ ਜੋ ਉਹਨਾਂ ਦੀ ਕਮਿਊਨੀਕੇਸ਼ਨ ਆਈ ਆ ਉਸ ਤੋਂ ਕਲੀਅਰਲੀ ਐਸਟੈਬਲਿਸ਼ ਹੋ ਰਿਹਾ ਵੀ ਉਹਨਾਂ ਦਾ ਇੰਟਰਸਟ ਪੈਸੇ ਨਾਲ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮੁੱਖ ਰੱਖ ਕੇ ਉਸ ਦੇ ਆਧਾਰ ਦੇ ਉੱਤੇ ਚੱਲੀਏ ਤੇ ਐਵੇਂ ਖਾਮਖਾ ਕਿਸੇ ਦੇ ਅਧੀਨ ਹੋ ਕੇ ਆਹ ਜਥੇਦਾਰ ਆ ਜੀ, ਆਹ ਫਲਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ, ਆਹ ਅਕਾਲੀ ਦਲ ਆ ਜੀ, ਆਹ ਫਲਾਣਾ ਵਿਦਵਾਨ ਆ ਜੀ, ਫਲਾਣਾ ਗਿਆਨੀ, ਕਿਸੇ ਚੀਜ਼ ਦੀ ਲੋੜ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹੋ, ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਹੋ। ਜੇ ਅਸੀਂ ਗਾਈਡੈਂਸ ਲੈਣੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਜਿਹਦਾ ਗਿਆਰਾਂ ਸੌ ਛੱਤੀ ਪੰਨੇ ਦੇ ਉੱਤੇ ਮਹਾਰਾਜ ਨੇ ਕੁਛ ਲਿਖਿਆ, ਡਿਫਾਈਨ ਕੀਤਾ, ਕਲੈਰਿਟੀ ਨਾਲ ਕੀਤਾ, ਜਿਸ ਨੂੰ ਕੋਈ ਸਿੱਖ, ਨਾ ਕੋਈ ਜਥੇਦਾਰ, ਨਾ ਕੋਈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਨਾ ਕੋਈ ਹੋਰ ਜਥੇਬੰਦੀ ਉਸ ਦੇ ਉੱਤੇ ਉਸ ਨੂੰ ਕੋਈ ਕੰਟਰਾਡਿਕਟ ਕਰ ਸਕਦੀ ਹੈ। ਹੱਜ ਕਾਬੇ ਜਾਉ ਨਾ ਤੀਰਥ ਪੂਜਾ, ਨਾ ਹੱਜਾਂ 'ਚ ਜਾਣਾ ਨਾ ਤੀਰਥਾਂ 'ਚ। ਇਹ ਤੀਰਥ ਆ ਹਿੰਦੂਆਂ ਦਾ, ਤੀਰਥ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਤਅੱਲੁਕ ਨਹੀਂ। ਸਾਨੂੰ ਗੁਰੂ ਮਹਾਰਾਜ ਦਾ ਆਦੇਸ਼ ਹੈ, ਜਿਸ ਨੂੰ ਕੋਈ ਸਿੱਖ ਕਿਸੇ ਪੋਜੀਸ਼ਨ ਤੇ ਉੱਤੇ ਹੋਵੇ ਉਹ ਇਸ ਨੂੰ ਡਿਸਓਬੇ ਨਹੀਂ ਕਰ ਸਕਦਾ। ਏਕ ਸੇਵੀ ਅਵਰ ਨਾ ਦੂਜਾ, ਇੱਕੋ ਰੱਬ, ਹੋਰ ਦੂਜੇ ਦੀ ਅਸੀਂ ਗੱਲ ਹੀ ਨਹੀਂ ਕਰਦੇ। ਅੱਗੇ ਕੀ ਆ? ਪੂਜਾ ਕਰੂ ਨਾ ਨਿਮਾਜ਼ ਗੁਜ਼ਾਰੂ। ਉੱਥੇ ਕੀ ਹੋਣੀ ਹੈ? ਕੀ ਹੋਣਾ ਉੱਥੇ ਬਾਈ ਤਰੀਕ ਨੂੰ? ਪੂਜਾ ਹੋਣੀ ਹੈ ਨਾ। ਸਾਡਾ ਪੂਜਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਅਸੀਂ ਪੂਜਾ 'ਚ ਵਿਸ਼ਵਾਸ ਹੀ ਨਹੀਂ ਰੱਖਦੇ। ਸਾਡਾ ਇਸ ਗੱਲ ਦੇ ਨਾਲ, ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ, if we are Sikh. ਦੇਖੋ, ਹੁਣੇ ਗੱਲ ਕਹੀ ਆ ਵੀ ਅਸੀਂ ਗਾਈਡੈਂਸ ਲੈਣੀ ਚਾਹੁੰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਤੇ ਜਥੇਦਾਰ ਸਾਹਿਬ ਤੋਂ। ਜਿਹੜਾ ਸਾਡਾ, ਅਸੀਂ ਜਿਸ ਤੋਂ ਗਾਈਡੈਂਸ ਲੈਣੀ ਆ, ਸਾਡੇ ਕੋਲ ਰਿਟਨ ਕਨਸਟੀਟਿਊਸ਼ਨ ਆ, ਇੱਕ ਹੀ ਦੁਨੀਆ ਦੇ ਵਿੱਚ ਸਪਿਰਚੁਅਲ ਗ੍ਰੰਥ ਆ ਜਿਹੜਾ ਰਿਟਨ ਟ੍ਰੈਡੀਸ਼ਨ ਤੇ ਬੇਸਡ ਆ। ਬਾਕੀ ਦੁਨੀਆ ਦੇ ਸਾਰੇ ਜਿਹੜੇ ਸਪਿਰਚੁਅਲ ਗ੍ਰੰਥ ਹੈਗੇ ਆ, ਕਿਸੇ ਵੀ ਧਰਮ ਦੇ ਹੋਣ, ਕਿਸੇ ਸੈਕਟ ਦੇ ਹੋਣ, ਕਿਸੇ ਸਬ ਸੈਕਟ ਦੇ ਹੋਣ, ਓਰਲ ਟ੍ਰੈਡੀਸ਼ਨ ਤੇ ਬੇਸਡ ਹੈਗੇ ਆ। ਸੋ ਜੇ ਅਸੀਂ ਗਾਈਡੈਂਸ ਲੈਣੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀ ਪੋਜੀਸ਼ਨ ਆ, ਜੋ ਕੁਝ ਉੱਥੇ ਹੋ ਰਿਹਾ। ਹੁਣ ਦੇਖੋ ਕੀ ਗੱਲ ਆ, ਪ੍ਰਾਨ ਪ੍ਰਤਿਸ਼ਠਾ ਲਫ਼ਜ਼ ਹੋ ਰਿਹਾ। ਪ੍ਰਾਨ ਤੋਂ ਮਤਲਬ ਆਈਡਲ, ਪ੍ਰਤਿਸ਼ਠਾ ਤੋਂ ਮਤਲਬ ਉਹਦੀ ਇੰਸਟਾਲੇਸ਼ਨ, ਉਹਨੂੰ ਉਹਨਾਂ ਨੇ ਉੱਥੇ ਬਿਰਾਜਮਾਨ ਕਰਨਾ। ਬਿਰਾਜਮਾਨ ਤੁਸੀਂ ਹਿੰਦੀ ਦਾ ਲਫ਼ਜ਼ ਕਹਿ ਲਓ। ਤੋ ਇੱਕ ਆਈਡਲ ਨੂੰ ਉੱਥੇ ਬਿਰਾਜਮਾਨ ਕਰਨਾ, ਇਹ ਉਹ ਇਵੈਂਟ ਹੈਗੀ ਹੈ। ਹੁਣ ਉਸ ਇਵੈਂਟ ਤੇ ਹਿੰਦੂਆਂ ਦੇ ਵਿੱਚ ਧਰਮਾਚਾਰਿਆ ਜਿਹੜੇ ਲੋਕ ਆ ਜਾਂ ਦੂਸਰੇ ਜਿਹੜੇ ਸੈਕਟਸ ਨੂੰ, ਸਬ ਸੈਕਟਸ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ 'ਚ ਆਪਸ ਦੇ ਵਿੱਚ ਕਨਫਲਿਕਟ ਤੇ ਕਲੈਸ਼ਸ ਹੈਗੇ ਆ, ਜਿਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ। ਹੁਣ ਇੱਥੇ ਕੁਐਸਚਨ ਇਹ ਆ ਕਿ ਸਿੱਖੀਜ਼ਮ ਪਹਿਲੀ ਗੱਲ ਤਾਂ ਆਈਡਲ ਵਰਸ਼ਿਪ ਨੂੰ ਮੰਨਦਾ ਜਾਂ ਨਹੀਂ ਮੰਨਦਾ। ਸਿੱਖੀਜ਼ਮ ਦੇ ਵਿੱਚ ਆਈਡਲ ਵਰਸ਼ਿਪ ਦੀ ਕੋਈ ਜਗ੍ਹਾ ਨਹੀਂ। ਅਸੀਂ ਆਈਡਲ ਬ੍ਰੇਕਰ ਆ, ਅਸੀਂ ਜਿਹੜੇ ਆਈਡਲ ਤੋੜਨ ਵਾਲੇ ਆ, ਨਾ ਕਿ ਉਹਨਾਂ ਨੂੰ ਵਰਸ਼ਿਪ ਕਰਨ ਵਾਲੇ ਆ। ਤੋ ਮੈਂ ਹੁਣ ਇੱਥੇ ਥੋੜ੍ਹੀ ਜਿਹੀ ਗੁਸਤਾਖੀ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਜਿਹਦਾ ਗਿਆਰਾਂ ਸੌ ਛੱਤੀ ਪੰਨੇ ਦੇ ਉੱਤੇ ਮਹਾਰਾਜ ਨੇ ਕੁਝ ਲਿਖਿਆ, ਡਿਫਾਈਨ ਕੀਤਾ, ਕਲੈਰਿਟੀ ਨਾਲ ਕੀਤਾ, ਜਿਸ ਨੂੰ ਕੋਈ ਸਿੱਖ, ਨਾ ਕੋਈ ਜਥੇਦਾਰ, ਨਾ ਕੋਈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਨਾ ਕੋਈ ਹੋਰ ਜਥੇਬੰਦੀ ਉਸ ਦੇ ਉੱਤੇ ਉਸ ਨੂੰ ਕੋਈ ਕੰਟਰਾਡਿਕਟ ਕਰ ਸਕਦੀ ਹੈ। ਬਸ we have to be obedient to that. ਕੀ ਕਹਿ ਰਹੇ ਆ? ਗਿਆਰਾਂ ਸੌ ਛੱਤੀ ਪੰਨਾ, ਵਰਤ ਨਾ ਰਹੂੰ ਨਾ ਮੈਂ ਰਮਦਾਨਾ, ਨਾ ਮੈਂ ਵਰਤ ਰੱਖਦਾ ਨਾ ਰਮਦਾਨਾ ਮੁਸਲਮਾਨਾਂ ਵਾਲਾ। ਤਿਸ ਸੇਵੀ ਜੋ ਰਖੇ ਨਿਦਾਨਾ, ਪਰਮਾਤਮਾ ਇੱਕੋ ਆ, ਉਸ ਨੂੰ ਹੀ ਮੈਂ ਐਡਰੈਸ ਕਰ ਰਿਹਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇੜਾ। ਇੱਕ ਗੁਸਾਈ ਆ ਮੇਰਾ, ਮੇਰਾ ਦੋਨਾਂ ਨਾਲ ਨਿਬੇੜਾ ਹੋ ਚੁੱਕਿਆ। ਕੀ ਕਹਿ ਰਹੇ ਮਹਾਰਾਜ? ਹਿੰਦੂ ਤੁਰਕ ਦੋਹਾਂ ਨਿਬੇੜਾ, ਹਿੰਦੂਆਂ ਨੂੰ ਤੁਰਕ ਮੁਸਲਮਾਨਾਂ ਨੂੰ ਐਡਰੈਸ ਕਰ ਰਹੇ, ਦੋਨਾਂ ਨਾਲ ਮੇਰਾ ਨਿਬੇੜਾ ਹੋ ਚੁੱਕਿਆ। ਹੱਜ ਕਾਬੇ ਜਾਉ ਨਾ ਤੀਰਥ ਪੂਜਾ, ਨਾ ਹੱਜਾਂ 'ਚ ਜਾਣਾ ਨਾ ਤੀਰਥਾਂ 'ਚ। ਇਹ ਤੀਰਥ ਆ ਹਿੰਦੂਆਂ ਦਾ, ਤੀਰਥ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਤਅੱਲੁਕ ਨਹੀਂ। ਸਾਨੂੰ ਗੁਰੂ ਮਹਾਰਾਜ ਦਾ ਆਦੇਸ਼ ਹੈ, ਜਿਸ ਨੂੰ ਕੋਈ ਸਿੱਖ ਕਿਸੇ ਪੋਜੀਸ਼ਨ ਤੇ ਉੱਤੇ ਹੋਵੇ, ਉਹ ਇਸ ਨੂੰ ਡਿਸਓਬੇ ਨਹੀਂ ਕਰ ਸਕਦਾ, ਉਹ ਇਸ ਦੇ ਉੱਤੇ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ। ਅੱਗੇ ਕੀ ਹੈ? ਏਕ ਸੇਵੀ ਅਵਰ ਨਾ ਦੂਜਾ, ਇੱਕੋ ਰੱਬ, ਹੋਰ ਦੂਜੇ ਦੀ ਅਸੀਂ ਗੱਲ ਹੀ ਨਹੀਂ ਕਰਦੇ। ਅੱਗੇ ਕੀ ਆ? ਪੂਜਾ ਕਰੂ ਨਾ ਨਿਮਾਜ਼ ਗੁਜ਼ਾਰੂ। ਉੱਥੇ ਕੀ ਹੋਣੀ ਹੈ? ਕੀ ਹੋਣਾ ਉੱਥੇ ਬਾਈ ਤਰੀਕ ਨੂੰ? ਪੂਜਾ ਹੋਣੀ ਹੈ ਨਾ। ਸਾਡਾ ਪੂਜਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਅਸੀਂ ਪੂਜਾ 'ਚ ਵਿਸ਼ਵਾਸ ਹੀ ਨਹੀਂ ਰੱਖਦੇ, ਸਮਝੇ ਕਿ ਨਹੀਂ? ਏਕ ਨਿਰੰਕਾਰ ਹਿਰਦੇ ਨਮਸਕਾਰੂ, ਨਾ ਹਮ ਹਿੰਦੂ ਨਾ ਮੁਸਲਮਾਨ।
ਦੇਖੋ ਕਿੰਨੀ ਕਲੈਰਿਟੀ ਹੈ। ਔਰ ਉਸ ਤੋਂ ਅੱਗੇ ਕੀ? ਅੱਲਾ ਰਾਮ ਕੇ ਪਿੰਡ ਪ੍ਰਾਣ। ਹੁਣ ਇਸ ਇੰਨੇ ਛੋਟੇ ਸ਼ਬਦਾਂ ਦੇ ਵਿੱਚ ਮੈਂ ਕਹਿੰਦਾ ਦੁਨੀਆ ਦਾ ਵੱਡੇ ਤੋਂ ਵੱਡਾ ਵਿਦਵਾਨ ਹੋਵੇ, ਵੱਡੇ ਤੋਂ ਵੱਡਾ ਲੇਖਕ ਹੋਵੇ, ਵੱਡੇ ਤੋਂ ਵੱਡਾ ਚਿੰਤਕ ਹੋਵੇ, ਇੰਨੀ ਪ੍ਰੀਸੀਜਨ ਦੇ ਨਾਲ ਇੰਨੇ ਛੋਟੇ ਸ਼ਬਦਾਂ ਵਿੱਚ ਸਾਰੀਆਂ ਗੱਲਾਂ ਕਹਿ ਨਹੀਂ ਸਕਦਾ। ਹੁਣ ਮੈਨੂੰ ਦੱਸੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਗਿਆਰਾਂ ਸੌ ਛੱਤੀ ਪੰਨੇ ਦੇ ਉੱਤੇ ਇਹ ਸ਼ਬਦ ਹੈ, ਪੰਜਵੇਂ ਪਾਤਸ਼ਾਹ ਦਾ ਲਿਖਿਆ। ਤੋ ਕੀ ਅਸੀਂ ਇਸ ਨੂੰ ਓਬੇ ਕਰੀਏ ਜਾਂ ਕੋਈ ਜਥੇਦਾਰ ਜਾਂ ਕੋਈ ਹੋਰ ਕੋਈ ਵੀ ਬੰਦਾ ਕਹਿਣ ਵਾਲਾ? ਸਾਡਾ ਇਸ ਗੱਲ ਦੇ ਨਾਲ, ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ। If we are Sikh, ਜੇ ਅਸੀਂ ਸਿੱਖ ਨਹੀਂ ਹਾਂ, ਜੇ ਅਸੀਂ ਸਿੱਖੀ ਤੋਂ ਮੁਨਕਰ ਹਾਂ, ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹਾਂ, ਗੁਰੂਆਂ ਤੋਂ ਮੁਨਕਰ ਹਾਂ, ਤਾਂ ਜੋ ਮਰਜ਼ੀ ਤੁਸੀਂ ਜਾਓ। ਜਿਹੜੇ ਉੱਥੇ ਜਾ ਰਹੇ ਆ, ਸਿੱਖੀ ਪਹਿਰਾਵੇ ਵਿੱਚ ਜਾ ਰਹੇ, ਉਹ ਸਿੱਖ ਨਹੀਂ ਹੈ। In accordance with this dictation, ਜਿਹੜੀ ਗੁਰੂ ਡਿਕਟੇਟ ਦੇ ਰਿਹਾ ਉਸ ਦੇ ਮੁਤਾਬਕ ਉਹ ਸਿੱਖ ਨਹੀਂ ਹੈਗੇ। ਉਹ ਉਹਨਾਂ ਦਾ ਪਹਿਰਾਵਾ ਕੋਈ ਵੀ ਹੋ ਸਕਦਾ। ਤੋ ਇਸ ਕਰਕੇ ਸਾਡਾ ਉਸ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਉਸ ਦੇ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ। ਸਾਡੀ ਉਸ ਦੇ ਨਾਲ ਕੋਈ ਕਿਸੇ ਕਿਸਮ ਦਾ ਰਿਲੇਸ਼ਨਸ਼ਿਪ ਐਸਟੈਬਲਿਸ਼ ਹੀ ਨਹੀਂ ਹੋ ਸਕਦਾ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਸ ਨੂੰ ਆਪਣਾ ਲਿਵਿੰਗ ਕਾਰਪੋਰੇਟ ਗੁਰੂ ਮੰਨਦੇ ਹਾਂ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਹੈ। ਤੋ ਜੇ ਜਿਉਂਦਾ ਜਾ, ਹੁਣ ਇੱਥੇ ਕੀ ਝਗੜਾ ਕੀ ਹੈ ਜੋ ਜੋ ਮੈਂ ਸਮਝ ਸਕਿਆ, ਗੱਲ ਹੈਗੀ ਆ ਜਿਹੜਾ ਉੱਥੇ ਚੜਾਵਾ ਚੜਿਆ, ਰੌਲਾ ਹੈਗਾ ਪੈਸੇ ਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਦੋਨੇ ਧਿਰਾਂ ਪਹਿਲਾਂ ਕੀ ਸੀ, ਜਿਹੜੇ ਸ਼ੰਕਰਾਚਾਰੀਆ ਜੀ ਕਹਿ ਰਹੇ ਆ, ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ, ਮੈਂ ਤਾਂ ਉਹ ਦੱਸ ਰਿਹਾ। I am trying to explain and understand and trying to communicate with you in simpler words. ਉਹ ਕੀ ਕਹਿ ਰਹੇ ਆ ਵੀ ਪਹਿਲਾਂ ਇੱਕ ਟਰਸਟ ਸੀ, ਉਹ ਟਰਸਟ ਜਿਹੜਾ ਸੀ ਉਹ ਦਾਨ ਲੈ ਰਿਹਾ ਸੀ ਲੋਕਾਂ ਤੋਂ। ਉਹ ਟਰਸਟ ਨੂੰ ਭੰਗ ਕਰਕੇ ਮੋਦੀ ਸਾਹਿਬ ਨੇ ਦੂਜਾ ਟਰਸਟ ਬਣਾਤਾ। ਉਹ ਮਤਲਬ ਉਸ ਟਰਸਟ ਦੇ ਜਿਹੜੇ ਸ਼ੰਕਰਾਚਾਰੀਆ ਜੀ ਹੈ ਨਾ, ਕਿੰਨੇ ਵੱਡੇ ਵਿਦਵਾਨ ਹੋਣ, ਪਰ ਜੋ ਉਹਨਾਂ ਦੀ ਕਮਿਊਨੀਕੇਸ਼ਨ ਆਈ ਆ ਉਸ ਤੋਂ ਕਲੀਅਰਲੀ ਐਸਟੈਬਲਿਸ਼ ਹੋ ਰਿਹਾ ਵੀ ਉਹਨਾਂ ਦਾ ਇੰਟਰਸਟ ਪੈਸੇ ਨਾਲ, ਉਹਨਾਂ ਦਾ ਇੰਟਰਸਟ ਜਿਹੜਾ ਚੜਾਵਾ ਚੜਿਆ ਜਾਂ ਜੋ ਉੱਥੋਂ ਦਾਨ ਪੁੰਨ ਹੋਇਆ, ਜੋ ਪੈਸਾ ਇਕੱਠਾ ਹੋਇਆ। ਦੂਜੇ ਪਾਸੇ ਕੀ ਹੈ, ਜਿਹੜਾ ਮੋਦੀ ਸਾਹਿਬ ਦਾ ਕਾਰਕੁਨ ਆ, ਕੀ ਉਹਦਾ ਨਾਮ ਆ, ਚੰਪਤ ਰਾਏ, ਉਹ ਟਰਸਟ ਦਾ ਚੀਫ ਆ। ਚੰਪਤ ਰਾਏ ਤੇ ਬਹੁਤ ਪਹਿਲਾਂ ਬੜੇ ਸੰਗੀਨ ਇਲਜ਼ਾਮ ਲੱਗੇ ਆ ਕਿ ਉਸ ਨੇ ਉੱਥੇ ਦੀ ਪ੍ਰਾਪਰਟੀ ਦੇ ਬਹੁਤ ਵੱਡੇ ਵੱਡੇ ਹਜ਼ਾਰਾਂ ਕਰੋੜਾਂ ਦੇ ਘਪਲੇ ਕੀਤੇ।
ਘਪਲੇ ਕੀਤੇ ਆ, ਸਸਤੀ ਜ਼ਮੀਨ ਲੈ ਕੇ ਉਸ ਨੂੰ ਬਹੁਤ ਮਹਿੰਗੇ ਭਾਅ 'ਚ। ਉਹਦੀ ਡਿਟੇਲ ਮੈਂ ਨਹੀਂ ਜਾਣਾ ਚਾਹੁੰਦਾ ਕਿਉਂਕਿ ਉਹ ਤਾਂ ਉਹਨਾਂ ਦਾ ਮਸਲਾ ਹੈ। ਸਾਡਾ ਇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਨਾ ਅਸੀਂ ਦਾਨ ਦਿੱਤਾ, ਨਾ ਅਸੀਂ ਦਾਨ ਦੇ ਵਿੱਚ ਇਨਵੋਲਵਡ ਆ, ਨਾ ਸਾਡਾ ਦਾਨ ਦੇ ਨਾਲ ਕੋਈ ਕਿਸੇ ਕਿਸਮ ਦਾ ਡਿਸਪਿਊਟ ਹੈ। ਸਾਡਾ ਸਿਧਾਂਤਿਕ ਕਨਫਲਿਕਟ ਤੇ ਕਲੈਸ਼ ਤੇ ਕੰਟਰਾਡਿਕਸ਼ਨ ਹੈ। We are opposed to that system, not dissimilar. ਜੇ ਡਿਸਿਮਿਲੈਰਿਟੀ ਹੋਵੇ ਤਾਂ ਤਾਂ ਕੋਈ ਗੁੰਜਾਇਸ਼ ਹੋ ਸਕਦੀ ਹੈ। ਅਸੀਂ ਤਾਂ ਟੋਟਲੀ ਆਪੋਜ਼ਿਟ ਹਾਂ ਉਸ ਦੇ ਨਾਲ, ਸਮਝੇ ਕਿ ਨਹੀਂ? ਤੋ ਇਸ ਕਰਕੇ ਉੱਥੇ ਜਾਣਾ ਤੇ ਫਿਰ ਇਸ ਉਲਝਣ ਚ ਅਸੀਂ ਕਿਉਂ ਪਈਏ? ਉਹਨਾਂ ਦਾ ਆਪਸੀ ਝਗੜਾ ਹੈਗਾ। ਸਨਾਤਨ ਹਿੰਦੂਇਜ਼ਮ ਦੀ ਕੀ ਡੈਫੀਨੇਸ਼ਨ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ੰਕਰਾਚਾਰੀਆਜ਼ ਨੂੰ ਇਨਵੋਲਵ ਕਰਨਾ, ਕਿਸ ਤਰੀਕੇ ਨਾਲ ਸ਼ੰਕਰਾਚਾਰੀਆਜ਼ ਨੂੰ ਬਾਹਰ ਕੱਢਣਾ, ਕਿਸ ਤਰੀਕੇ ਦੇ ਨਾਲ ਆ ਜਿਹੜਾ ਦੂਸਰਾ ਆਦਮੀ ਆ ਉਸ ਦੀ ਤੁਸੀਂ ਜੋ ਇੰਟਰਪ੍ਰੀਟੇਸ਼ਨ ਆ ਉਸ ਨੂੰ ਮੰਨਣਾ। ਤੋ ਉਹ ਤਾਂ ਗੱਲ ਇੱਥੇ ਤੱਕ ਚਲੀ ਗਈ ਕਿ ਜਿਹੜਾ ਉਹ ਹੈ ਬੰਦਾ, ਉਹ ਤਾਂ ਇਹ ਕਹਿ ਰਿਹਾ ਵੀ ਚੰਪਤ ਰਾਏ ਤਾਂ ਇਹ ਕਹਿ ਰਿਹਾ ਵੀ ਜਿਹੜੇ ਮੋਦੀ ਜੀ ਆ ਉਹ ਫਲਾਣੇ ਭਗਵਾਨ ਦੀ ਇਨਕਾਰਨੇਸ਼ਨ ਆ। ਸਾਡਾ ਇਨਕਾਰਨੇਸ਼ਨ ਦੇ ਨਾਲ ਕੋਈ ਮਤਲਬ ਨਹੀਂ ਹੈ, ਮਾਫ ਕਰਨਾ। We are dead against incarnation. ਸਾਡਾ ਪੈਗੰਬਰ ਹੈ, ਪ੍ਰੋਫਿਟ ਹੈ, ਸਮਝੇ ਕਿ ਨਹੀਂ? ਪ੍ਰੋਫਿਟ ਤੋਂ ਉੱਤੇ ਸਾਡੇ ਕੋਲ ਲਿਵਿੰਗ ਕਾਰਪੋਰੇਟ ਗੁਰੂ ਹੈ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ। ਅਸੀਂ ਜੋ ਵੀ ਸਮੱਸਿਆ ਸਾਡੀਆਂ ਆਉਂਦੀਆਂ ਡੇ ਟੂ ਡੇ, ਅਸੀਂ ਕੀ ਹੈ, ਅਸੀਂ ਉਸ ਦੇ ਨਾਲ ਆਪਣੀ ਜ਼ਿੰਦਗੀ ਨੂੰ ਢਾਲਣਾ, ਕੀ ਖਾਣਾ, ਕੀ ਪੀਣਾ, ਕਿੰਨਾ ਸੌਣਾ, ਕਿੰਨਾ ਜੋ ਵੀ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਉਹ ਮਹਾਰਾਜ ਨੇ ਉਹਦੇ ਵਿੱਚ ਸਾਰੀ ਚੀਜ਼ with precision and with clarity, with no ambiguity. ਕੋਈ ਐਂਬੀਗੁਇਟੀ ਹੈ ਹੀ ਨਹੀਂ। ਤੋ ਅਸੀਂ ਖਾਮਖਾ ਐਂਬੀਗੁਇਟੀ ਆਪ ਕ੍ਰੀਏਟ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕੀ ਜ਼ਰੂਰਤ ਹੈ? ਕਿਉਂ ਅਸੀਂ ਪੁੱਛ ਰਹੇ ਹਾਂ? ਮਾਫ ਕਰਨਾ, ਮੈਂ ਇਸ ਗੱਲ ਦੇ ਖਿਲਾਫ ਹਾਂ ਕਿ ਉਹਨਾਂ ਨੂੰ ਪੁੱਛਿਆ ਜਾਵੇ। ਕਿਉਂ ਪੁੱਛਿਆ ਜਾਵੇ? ਤੁਹਾਡੇ ਕੋਲ ਜਿਉਂਦਾ ਜਾਗਦਾ ਗੁਰੂ ਪਿਆ, ਪੰਨੇ ਖੋਲ੍ਹ ਲਓ, ਉਹਨੂੰ ਪੜ੍ਹ ਲਓ। ਨਹੀਂ ਪੜ੍ਹ ਨਹੀਂ ਸਮਝ ਆਉਂਦੀ, ਕਿਸੇ ਹੋਰ ਗਿਆਨੀ ਤੋਂ, ਬੁੱਧੀਮਾਨੀ ਤੋਂ ਬੁੱਧੀਮਾਨ ਤੋਂ ਪੁੱਛ ਲਓ, ਭਾਈ ਇਹਦਾ ਕੀ ਮਤਲਬ। ਤੋ ਇਸ ਕਰਕੇ ਇਹ ਬਹਿਸ ਬਿਲਕੁਲ ਇਹਦੀ ਕੋਈ ਗੁੰਜਾਇਸ਼ ਨਹੀਂ ਹੈ। ਕੋਈ ਇਸ ਦੇ ਵਿੱਚ ਐਂਬੀਗੁਇਟੀ ਨਹੀਂ ਹੈ, ਕੋਈ ਇਸ ਦੇ ਵਿੱਚ ਕਨਫਿਊਜ਼ਨ ਨਹੀਂ ਹੈ, ਕੋਈ ਇਸ ਦੇ ਵਿੱਚ ਕੰਟਰਾਡਿਕਸ਼ਨ ਨਹੀਂ ਹੈ। ਸਿੰਪਲ ਸਟ੍ਰੇਟ ਥਿੰਗ ਆ ਵੀ ਅਸੀਂ ਆਈਡਲ ਵਰਸ਼ਿਪ ਦੇ ਟੋਟਲੀ ਡੈਡ ਸੈਟ ਅਗੇਂਸਟ ਆ। ਤੋ ਉਹਦੇ ਵਿੱਚ ਆਈਡਲ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਬਿਰਾਜਮਾਨ ਕਰਨਾ, ਉਹਨਾਂ ਦੇ ਆਪਸ 'ਚ ਕੰਟਰਾਡਿਕਸ਼ਨਸ ਹੈਗੀਆਂ ਜਾਂ ਜੋ ਵੀ ਡਿਫਰੈਂਸ ਆਫ ਓਪੀਨੀਅਨ ਉਹਨਾਂ ਦਾ ਹੈਗਾ, ਉਹ ਜੋ ਮਰਜ਼ੀ ਕਰੀ ਜਾਣ, ਸਾਡਾ ਉਹਨਾਂ ਨਾਲ ਕੀ ਤਾਲੁਕ? ਤੋ ਇਸ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮੁੱਖ ਰੱਖ ਕੇ ਉਸ ਦੇ ਆਧਾਰ ਦੇ ਉੱਤੇ ਚੱਲੀਏ ਤੇ ਐਵੇਂ ਖਾਮਖਾ ਕਿਸੇ ਦੇ ਅਧੀਨ ਹੋ ਕੇ ਆ ਜਥੇਦਾਰ ਆ ਜੀ, ਆ ਫਲਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ, ਆ ਅਕਾਲੀ ਦਲ ਆ ਜੀ, ਆ ਫਲਾਣਾ ਵਿਦਵਾਨ ਆ ਜੀ, ਫਲਾਣਾ ਗਿਆਨੀ, ਕਿਸੇ ਚੀਜ਼ ਦੀ ਲੋੜ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹੋ, ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਹੋ।
ਜਿਉਂਦਾ ਜਾਗਦਾ ਗੁਰੂ ਆ, ਉਹਦੇ ਨਾਲ ਤੁਸੀਂ ਵਾਰਤਾਲਾਪ ਕਰ ਸਕਦੇ ਹੋ ਔਰ ਵਾਰਤਾਲਾਪ ਕਰਕੇ ਤੁਸੀਂ ਸਿੱਧੇ ਤੌਰ ਤੇ ਆਪਣਾ ਰਾਹ ਲੱਭ ਸਕਦੇ ਹੋ। ਤਾਂ ਮੇਰਾ ਤਾਂ ਇੰਨੀ ਕੁ ਸਮਝ ਆ, ਇਸ ਤੋਂ ਵੱਧ ਮੈਂ ਇਸ ਬਾਰੇ ਕੋਈ ਹੋਰ ਕੁਝ ਕਹਿ ਨਹੀਂ ਸਕਦਾ।
ਠੀਕ ਹੈ।